ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇੱਕ ਸਰਦਾਰਨੀ ਲਾਹੌਰ ਦੇ ਵਿੱਚ SHO ਲੱਗਦੀ ਹੈ। ਇੱਕ ਦਿਨ ਉਸ ਦੇ ਵੱਲੋਂ ਸੇਵਾਵਾਂ ਨਿਭਾਈ ਜਾਂਦੀ ਹੈ। ਦਰਅਸਲ ਇਹ ਉਹ ਸਰਦਾਰਨੀ ਹੈ ਜਦੋਂ ਵੰਡ ਤੋਂ ਪਹਿਲਾਂ ਉਹਨਾਂ ਦੇ ਪਿਤਾ ਇਸੇ ਥਾਣੇ ਦੇ ਵਿੱਚ ਬਤੌਰ SHO ਹੁੰਦੇ ਸਨ ਤੇ ਉਹਨਾਂ ਦੀ ਇਸ ਥਾਣੇ ਦੇ ਵਿੱਚ ਪੂਰੀ ਧੱਕ ਹੁੰਦੀ ਸੀ। ਜਦੋਂ ਇਹ ਸਰਦਾਰਨੀ ਲਾਹੌਰ ਜਾਂਦੇ ਨੇ ਤਾਂ ਉਹਨਾਂ ਦੇ ਵੱਲੋਂ ਉਸ ਥਾਣੇ ਦਾ ਜਿਹੜਾ ਮੰਜ਼ਰ ਦੇਖਿਆ ਜਾਂਦਾ ਹੈ, ਥਾਣੇ ਦੇ ਵਿੱਚ ਇੱਕ ਦਿਨ ਬਿਤਾਇਆ ਜਾਂਦਾ ਹੈ ਤੇ ਆਪਣੇ ਪਿਤਾ ਦੀ ਉਸ ਧਾਕੜ ਅਫਸਰਸ਼ਾਹੀ ਤੇ ਆਪਣੇ ਪਿਤਾ ਦੇ ਇਮਾਨਦਾਰੀ ਭਰੇ ਕੰਮਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਉਸ ਕੁਰਸੀ ਨੂੰ ਵੀ ਦੇਖਿਆ ਜਾਂਦਾ ਹੈ, ਮਹਿਸੂਸ ਉਸ ਉੱਤੇ ਬੈਠ ਕੇ ਕੀਤਾ ਜਾਂਦਾ ਹੈ ਕਿ ਆਖਿਰਕਾਰ ਮੇਰੇ ਪਿਤਾ ਵੰਡ ਤੋਂ ਪਹਿਲਾਂ ਲਾਹੌਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਥਾਣੇ ਦੇ ਵਿੱਚ ਕੰਮ ਕਰਦੇ ਸਨ। ਇਸ ਸਰਦਾਰਨੀ ਦੇ ਵੱਲੋਂ ਪੂਰਨ ਤੌਰ ਦੇ ਉੱਤੇ ਉਸ ਕੁਰਸੀ ਦੇ ਉੱਤੇ ਬੈਠ ਕੇ ਪੂਰਾ ਕੰਮ ਕੀਤਾ ਜਾਂਦਾ ਹੈ ਤੇ ਨਾਲ ਹੀ ਪਾਕਿਸਤਾਨ ਪੁਲਿਸ ਦੇ ਵੱਲੋਂ ਉਹਨਾਂ ਨੂੰ ਸਲੂਟ ਵੀ ਮਾਰੇ ਜਾਂਦੇ ਨੇ। ਦਰਅਸਲ ਇਹ ਇੱਕ ਪੋਸਟ ਸਾਂਝੀ ਕੀਤੀ ਹੈ ਪੰਜਾਬ ਦੇ ਉੱਘੇ ਜਿਹੜੇ ਕਹਾਣੀਕਾਰ waryam singh sandhu ਵਰਾਂ ਦੇ ਵੱਲੋਂ। ਉਹਨਾਂ ਨੇ ਪਾਕਿਸਤਾਨ ਦੇ ਵਿੱਚ ਦੌਰਾ ਕੀਤਾ ਆਪਣੀ ਪਤਨੀ ਰਜਵੰਤ ਕੌਰ ਹੋਣਾਂ ਨਾਲ। ਉਹਨਾਂ ਨੇ ਆਪਣੀ ਪੂਰੀ ਹੱਡਬੀਤੀ ਦੱਸੀ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਤਨੀ ਰਜਵੰਤ ਕੌਰ ਦੇ ਪਿਤਾ ਵੰਡ ਤੋਂ ਪਹਿਲਾਂ ਇੱਥੇ SHO ਦੇ ਬਤੌਰ ਸੇਵਾਵਾਂ ਨਿਭਾ ਰਹੇ ਸਨ। ਉਹ ਇੱਕ ਇਮਾਨਦਾਰ ਅਫਸਰ ਸਨ ਤੇ ਵੰਡ ਦੇ ਦੌਰਾਨ ਉਹਨਾਂ ਦੇ ਵੱਲੋਂ ਕਈ ਹਿੰਦੂ ਤੇ ਕਈ ਮੁਸਲਮਾਨਾਂ ਦੀ ਮਦਦ ਕੀਤੀ ਗਈ ਸੀ ਤੇ ਅੰਮ੍ਰਿਤਸਰ ਵੀ ਉਹਨਾਂ ਨੂੰ ਪਹੁੰਚਾਇਆ ਗਿਆ ਸੀ। ਤੇ ਕਹਾਣੀ ਤੁਹਾਡੇ ਨਾਲ ਪੂਰੀ ਸਾਂਝੀ ਕਰਦੇ ਆ waryam singh sandhu ਦੇ ਵੱਲੋਂ ਜੋ ਲਿਖ ਕੇ ਪੇਸ਼ ਕੀਤੀ ਗਈ ਹੈ, ਹੂਬਹੂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਉਹ ਲਿਖਦੇ ਨੇ, ਇਹ ਕੁਰਸੀ ਤੁਹਾਡੇ ਬਾਪ ਦੀ ਸੀ, ਅੱਜ ਪੁੱਤਰ ਦੀ ਹੈ ਤੇ ਮਾਂ ਦੇ ਸਾਹਮਣੇ ਪੁੱਤਰ ਕੁਰਸੀ ਦੇ ਉੱਤੇ ਬੈਠਾ ਚੰਗਾ ਨਹੀਂ ਲੱਗਦਾ। ਇਹ ਭਾਵੁਕ ਬੋਲ ਸਨ ਉਸ ਪੁਲਿਸ ਵਾਲੇ ਦੇ ਜਿਹੜਾ ਅੱਜ ਉਸੇ ਥਾਣੇ ਦੇ ਉੱਤੇ ਤਾਇਨਾਤ ਹੈ, ਜਦੋਂ ਉਹ ਆਪਣੀ ਮਾਂ ਨੂੰ ਕੁਰਸੀ ਸੌਂਪਦਾ ਹੈ ਤੇ ਕਹਿੰਦਾ ਹੈ ਕਿ ਕਿਸੇ ਵੇਲੇ ਤੁਹਾਡੇ ਪਿਤਾ ਇੱਥੇ ਬਤੌਰ SHO ਕੰਮ ਕਰਦੇ ਸਨ, ਮੈਂ ਇਸ ਕੁਰਸੀ ਦੇ ਉੱਤੇ ਬੈਠਾ ਬਿਲਕੁਲ ਚੰਗਾ ਨਹੀਂ ਲੱਗਦਾ, ਤੁਸੀਂ ਇੱਥੇ ਬੈਠੋ, ਇਸ ਕੁਰਸੀ ਨੂੰ ਮਹਿਸੂਸ ਕਰੋ। ਸਰਦਾਰ ਬੰਤਾ ਸਿੰਘ ਢਿੱਲੋਂ ਮੇਰੇ ਪਤਨੀ ਰਜਵੰਤ ਕੌਰ ਦੇ ਪਿਤਾ ਸਨ। ਦੇਸ਼ ਦੀ ਵੰਡ ਵੇਲੇ ਉਹ ਥਾਣਾ ਕਿਲ੍ਹਾ ਗੁੱਜਰ ਸਿੰਘ ਲਾਹੌਰ ਦੇ SHO ਸਨ। ਉਸ ਵੇਲੇ ਰਜਵੰਤ ਦੀ ਮਾਂ, ਵੱਡਾ ਭਰਾ ਤੇ ਵੱਡੀ ਭੈਣ ਲਾਹੌਰ ਦੇ ਵਿੱਚ ਸਰਦਾਰ ਬੰਤਾ ਸਿੰਘ ਕੋਲ ਰਹਿੰਦੇ ਸਨ। ਰਜਵੰਤ ਦੀ ਮਾਂ ਇਹ ਵੀ ਦੱਸਦੀ ਹੁੰਦੀ ਸੀ ਕਿ ਬੰਤਾ ਸਿੰਘ ਨੇ ਟਰੱਕ ਦੇ ਉੱਤੇ ਬਹੁਤ ਸਾਰੇ ਹਿੰਦੂਆਂ, ਸਿੱਖਾਂ ਨੂੰ ਅੰਮ੍ਰਿਤਸਰ ਤੇ ਉਧਰੋਂ ਮੁਸਲਮਾਨ ਭਰਾਵਾਂ ਨੂੰ ਬਚਾ ਕੇ ਲਾਹੌਰ ਲਿਆਂਦਾ ਸੀ। ਰਜਵੰਤ ਕੌਰ ਦਾ ਜਨਮ ਤਾਂ ਵੰਡ ਤੋਂ ਬਾਅਦ ਹੀ ਹੋਇਆ ਸੀ। ਉਹਨੇ ਅੱਜ ਸੁਰਤ ਵੀ ਨਹੀਂ ਸੰਭਾਲੀ ਸੀ ਕਿ 26 ਜਨਵਰੀ 1950 ਵਾਲੇ ਦਿਨ ਉਹਦੀ ਜ਼ਿੰਦਗੀ ਅਤੇ ਪਰਿਵਾਰ ਦਾ ਸਭ ਤੋਂ ਵੱਡਾ ਹਾਦਸਾ ਜਦੋਂ ਵਾਪਰਦਾ ਹੈ। ਇਸ ਦਿਨ ਵਰਦੀ ਦੇ ਵਿੱਚ ਸਜੇ ਪੁਲਸੀਏ ਗੱਡੀ ਦੇ ਵਿੱਚ ਉਸ ਦੇ ਪਿਤਾ ਦੀ ਲਾਸ਼ ਲੈ ਕੇ ਘਰ ਪਹੁੰਚਦੇ ਹਨ।
ਉਹ ਬਹੁਤ ਵਧੀਆ ਘੋੜਸਵਾਰ ਸਨ, ਪਰ ਉਸ 26 ਜਨਵਰੀ ਵਾਲੇ ਦਿਨ ਘੋੜ ਖੇਡਾਂ ਦੇ ਵਿੱਚ ਉਹਦਾ ਘੋੜਾ ਵਿਗੜ ਕੇ ਸੀਖ ਪੋ ਹੋ ਗਿਆ ਤੇ ਅਗਲੀਆਂ ਲੱਤਾਂ ਉੱਤੇ ਸਿੱਧਾ ਖੜ੍ਹਾ ਹੋ ਜਾਂਦਾ ਹੈ। ਘੋੜਾ ਸੰਤੁਲਨ ਵਿਗੜ ਜਾਣ ਕਰਕੇ ਸਵਾਰ ਸਮੇਤ ਪਿੱਠ ਪਰਨੇ ਡਿੱਗਦਾ ਹੋਇਆ ਉੱਤੇ ਸਵਾਰ ਨੂੰ ਥੱਲੇ ਲਾ ਕੇ ਦਰੜ ਗਿਆ। ਸਰਦਾਰ ਬੰਤਾ ਸਿੰਘ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਸੀ। ਮੇਰੀ ਪਤਨੀ ਉਦੋਂ ਬਾਲ ਅਵਸਥਾ ਦੇ ਵਿੱਚ ਸੀ। ਉਹਨੂੰ ਕੋਈ ਯਾਦ ਨਹੀਂ ਹੈ ਕਿ ਉਹਨਾਂ ਦੇ ਘਰ ਕੋਈ ਵੀ ਅਜਿਹਾ ਵੱਡਾ ਕਹਿਰ ਵਾਪਰਿਆ ਹੈ, ਪਰ ਪਿਤਾ ਦੀ ਮੌਤ ਤੇ ਅਣਹੋਂਦ ਦਾ ਦਰਦ ਸਾਰੀ ਉਮਰ ਦੇ ਲਈ ਉਹਦਾ ਹੌਂਕਾ ਬਣ ਗਿਆ। ਇਸ ਦਰਦ ਦੀ ਹੱਥ ਉਹੀ ਪਾ ਸਕਦਾ ਹੈ ਜਿਸ ਦੇ ਮਾਂ ਜਾਂ ਬਾਪ ਉਹਦੀ ਸੁਰਤ ਸੰਭਾਲਣ ਤੋਂ ਪਹਿਲਾਂ ਹੀ ਜਾਂ ਬਾਲਪਨ ਦੇ ਵਿੱਚ ਸਾਥ ਛੱਡ ਗਏ ਨੇ। ਪਿਤਾ ਦੇ ਤੁਰ ਜਾਣ ਦਾ ਵੈਰਾਗ ਉਹਦਾ ਸਦੀਵੀ ਹੌਂਕਾ ਬਣ ਗਿਆ ਸੀ। ਉਹ ਸਦਾ ਆਪਣੀ ਮਾਂ ਅਤੇ ਵੱਡੇ ਭੈਣ ਭਰਾ ਤੋਂ ਕਿਲ੍ਹਾ ਗੁਜਰ ਸਿੰਘ ਥਾਣੇ ਦੀ ਰਿਹਾਇਸ਼ੀ ਕੁਆਟਰਾਂ ਦੇ ਵਿੱਚ ਗੁਜ਼ਰੇ ਦਿਨਾਂ ਦੀ ਗੱਲਾਂ ਸੁਣਦੀ ਸੀ, ਜਿੱਥੇ ਥਾਣੇ ਦੇ ਵਿੱਚ ਕਦੀ ਬੰਤਾ ਸਿੰਘ ਦੀ ਸਰਦਾਰੀ ਹੁੰਦੀ ਸੀ। ਇੰਜ ਕਿਲ੍ਹਾ ਗੁਜਰ ਸਿੰਘ ਥਾਣਾ ਉਹਦੇ ਚੇਤਿਆਂ ਦੇ ਵਿੱਚ ਜਿਹੜਾ ਹਮੇਸ਼ਾ ਰਹਿੰਦਾ ਸੀ। ਉਹਦੀ ਚਿਰ ਸਦੀਵੀ ਹਸਰਤ ਸੀ ਕਿ ਉਹ ਉਸ ਥਾਂ ਨੂੰ ਵੇਖੇ ਜਿੱਥੇ ਉਸਦੇ ਪਿਤਾ ਕਦੀ ਕੁਰਸੀ ਦੇ ਉੱਤੇ ਬੈਠਦੇ ਸਨ। ਇਸ ਵਾਰ ਅਸੀਂ ਪਾਕਿਸਤਾਨ ਗਏ ਇਸੇ ਕਰਕੇ ਕਿ ਉਹ ਉਸ ਥਾਂ ਨੂੰ ਵੇਖ ਸਕੇ, ਆਪਣੇ ਦੁੱਖ ਤੋਂ ਮੁਕਤ ਹੋ ਸਕੇ। ਆਉਣ ਤੋਂ ਪਹਿਲਾਂ ਮੈਂ ਆਪਣੇ ਪਰਮ ਮਿੱਤਰ ਰਾਏ ਅਜ਼ੀਜ਼ ਉੱਲਾ ਖਾਨ ਜੀ ਨੂੰ ਰਜਵੰਤ ਦੀ ਹਸਰਤ ਬਾਰੇ ਦੱਸਿਆ ਤਾਂ ਉਹਨਾਂ ਨੇ ਕੈਨੇਡਾ ਹੁੰਦੇ ਵੀ ਆਪਣੇ ਭਤੀਜੇ ਸ਼ਹਿਜ਼ਾਦ ਖਾਨ ਨਨਕਾਣਾ ਸਾਹਿਬ ਦੇ ਸਾਬਕਾ ਨਮਾਜ਼ ਦੀ ਡਿਊਟੀ ਲਗਾ ਦਿੱਤੀ ਕਿ ਰਜਵੰਤ ਕੌਰ ਨੂੰ ਬਕਾਇਦਾ ਪ੍ਰੋਟੋਕੋਲ ਦੇ ਨਾਲ ਥਾਣਾ ਵਿਖਾਇਆ ਜਾਵੇ। ਸ਼ਹਿਜ਼ਾਦ ਖਾਨ ਨੇ ਵੱਡੇ ਅਧਿਕਾਰੀਆਂ ਦੇ ਨਾਲ ਗੱਲ ਕਰਨ ਤੋਂ ਬਾਅਦ ਸਾਨੂੰ ਥਾਣੇ ਦੇ ਵਿੱਚ ਬੁਲਾਇਆ। ਮੈਂ ਆਪਣੇ ਮੇਜ਼ਬਾਨ ਰਜ਼ਾ ਅਹਿਮਦ ਪੰਜਾਬੀ ਤੇ ਉਹਨਾਂ ਦੇ ਅਜ਼ੀਜ਼ ਘੁੰਮਣ ਗਿੱਲ ਦੇ ਨਾਲ ਆਪਣੀ ਪਤਨੀ ਸਮੇਤ ਥਾਣੇ ਦੇ ਉੱਤੇ ਪਹੁੰਚਿਆ। ਥਾਣੇ ਦੇ ਮੁਖੀ ਜਨਾਬ ਯੂਨਸ ਭੱਟੀ ਹੋਰਾਂ ਸਮੇਤ ਹੋਰ ਸਟਾਫ ਨੇ ਰਜਵੰਤ ਕੌਰ ਦਾ ਫੁੱਲਾਂ ਤੇ ਗੁਲਦਸਤਿਆਂ ਦੇ ਨਾਲ ਸਵਾਗਤ ਕੀਤਾ। ਰਜਵੰਤ ਕੌਰ ਦੇ ਲਈ ਇਹ ਬੜੇ ਭਾਵੁਕ ਪਲ ਸਨ। ਉਹਦੇ ਚੇਤਿਆਂ ਦੇ ਵਿੱਚ ਉਹਦਾ ਬਾਪ ਏਦਾਂ ਫਿਰਦਾ ਨਜ਼ਰ ਆ ਰਿਹਾ ਸੀ। ਉਹ ਭਾਵੁਕ ਹੋ ਕੇ ਉੱਠੀ ਤੇ SHO Yunus ਭੱਟੀ ਦੀ ਕੁਰਸੀ ਵੱਲ ਹੱਥ ਵਧਾਉਂਦੇ ਭਰੇ ਮਨ ਨਾਲ ਬੋਲੀ, "ਮੈਂ ਇਸ ਕੁਰਸੀ ਨੂੰ ਹੱਥ ਲਾ ਕੇ ਕੀ ਵੇਖ ਸਕਦੀ ਹਾਂ?" "ਕਿਉਂ ਨਹੀਂ, ਕਿਉਂ ਨਹੀਂ?" ਥਾਣੇਦਾਰ ਤੁਰੰਤ ਆਪਣੀ ਕੁਰਸੀ ਤੋਂ ਉੱਠ ਖਲੋਤਾ।
ਹੱਥ ਲਾਉਣ ਦੀ ਕੀ ਗੱਲ ਹੋਈ ਹੈ? ਤੁਸੀਂ ਇਸ ਕੁਰਸੀ ਦੇ ਉੱਤੇ ਬੈਠੋ, ਇਹਦੀ ਕਦੀ ਤੁਹਾਡੇ ਵਾਲਿਦ ਸਾਹਿਬ ਦੀ ਕੁਰਸੀ ਹੁੰਦੀ ਸੀ ਤੇ ਅੱਜ ਤੁਹਾਡੇ ਪੁੱਤਰ ਦੀ ਹੈ। ਮਾਂ ਦੇ ਸਾਹਮਣੇ ਪੁੱਤਰ ਕੁਰਸੀ ਦੇ ਉੱਤੇ ਬੈਠਾ ਉਂਝ ਵੀ ਕਦੇ ਚੰਗਾ ਨਹੀਂ ਲੱਗਦਾ। ਰਜਵੰਤ ਕੌਰ ਕੁਰਸੀ ਦੇ ਉੱਤੇ ਬੈਠੇ ਤੇ ਫੁੱਟ-ਫੁੱਟ ਕੇ ਰੋਣ ਲੱਗ ਪਏ। ਫੋਨ ਦੇ ਵਿੱਚੋਂ ਆਪਣੇ ਪਿਤਾ ਦੀ ਉਹਨਾਂ ਵੇਲਿਆਂ ਦੀ ਤਸਵੀਰਾਂ ਕੱਢ ਕੇ ਹਿੱਕ ਦੇ ਨਾਲ ਲਾਈ ਤੇ ਕਿੰਨਾ ਚਿਰ ਅੱਥਰੂ ਜਿਹੜੇ ਹੈ ਉਹ ਵਹਾਉਂਦੀ ਰਹੀ। ਕੁਝ ਚਿਰ ਬਾਅਦ ਥੋੜ੍ਹੀ ਸਹਿਜ ਹੋਈ ਤੇ ਯੂਨਸ ਭੱਟੀ ਦੇ ਸਿਰ ਦੇ ਉੱਤੇ ਪਿਆਰ ਦੇ ਕੇ ਅਸੀਸਾਂ ਦਿੱਤੀਆਂ। ਉਹ ਕਿੰਨਾ ਚਿਰ ਕੁਰਸੀ ਦੇ ਉੱਤੇ ਬੈਠੀ ਰਹੀ। ਵੱਡਾ ਥਾਣੇਦਾਰ ਯੂਨਸ ਭੱਟੀ ਤੇ ਛੋਟਾ ਥਾਣੇਦਾਰ ਓਨਾ ਚਿਰ ਉਹਦੀ ਕੁਰਸੀ ਦੇ ਸੱਜੇ ਖੱਬੇ ਖਲੋਤੇ ਰਹੇ। ਬੜਾ ਦਿਲ ਨੂੰ ਹਲੂਣਨ ਵਾਲਾ ਨਜ਼ਾਰਾ ਸੀ, ਜਦੋਂ ਆਖਰਕਾਰ ਰਜਵੰਤ ਕੌਰ ਨੇ ਉੱਠਦਿਆਂ ਯੂਨਸ ਭੱਟੀ ਹੋਰਾਂ ਦੇ ਸਿਰ ਦੇ ਉੱਤੇ ਪਿਆਰ ਦਿੰਦਿਆਂ ਕਿਹਾ, "ਲੈ ਹੁਣ ਮੇਰਾ ਛੋਟਾ ਵੀਰ, ਮੇਰਾ ਪੁੱਤ, ਹੁਣ ਆਪਣੀ ਕੁਰਸੀ ਦੇ ਉੱਤੇ ਬੈਠ।" ਯੂਨਸ ਭੱਟੀ ਹੋਰਾਂ ਦਾ ਇਹ ਰਵੱਈਆ ਵੇਖ ਕੇ, ਉਹਨਾਂ ਦੇ ਆਦਰ ਦੇ ਵਿੱਚ ਭਿੱਜੇ ਸ਼ਬਦ ਸੁਣ ਕੇ ਅਤੇ ਇਨਸਾਨੀ ਬੁਲੰਦੀ ਦਾ ਮੰਜ਼ਰ ਵੇਖ ਕੇ ਮੇਰਾ ਤਾਂ ਆਉਣੇ ਹੀ ਸਨ, ਮੇਰੇ ਮੇਜ਼ਬਾਨ ਰਜ਼ਾ ਅਹਿਮਦ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਬਾਅਦ ਵਿੱਚ ਸਾਨੂੰ ਬੜੇ ਆਦਰ ਦੇ ਨਾਲ ਡਰਾਇੰਗ ਰੂਮ ਦੇ ਵਿੱਚ ਬਿਠਾ ਕੇ ਚਾਹ ਪਾਣੀ ਦੇ ਨਾਲ ਭਰਵੀਂ ਸੇਵਾ ਕੀਤੀ ਗਈ। ਦੁਪਹਿਰ ਦਾ ਖਾਣਾ ਖਾ ਕੇ ਜਾਣ ਲਈ ਪੂਰਾ ਜ਼ੋਰ ਲਗਾਇਆ, ਪਰ ਅਸੀਂ ਉਹਨਾਂ ਦੀ ਮੁਹੱਬਤਾਂ ਦੇ ਨਾਲ ਹੀ ਰੱਜ ਗਏ ਸਾਂ। ਪਿਆਰੀ ਗੱਲ ਇਹ ਸੀ ਕਿ ਥਾਣੇ ਦਾ ਹਰੇਕ ਮੁਲਾਜ਼ਮ ਸਾਡੇ ਨਾਲ ਬਹੁਤ ਹੀ ਅਦਬ ਦੇ ਨਾਲ ਪੇਸ਼ ਆਇਆ ਹੈ। ਸਾਡੇ ਨਾਲ ਰਜਵੰਤ ਕੌਰ ਰੱਜੀ ਹੋਈ ਰੂਹ ਲੈ ਕੇ ਥਾਣੇ ਦੇ ਵਿੱਚੋਂ ਬਾਹਰ ਨਿਕਲੀ। ਸੱਤ ਦਹਾਕਿਆਂ ਤੋਂ ਉਹਦੇ ਕਲੇਜੇ ਦੇ ਵਿੱਚ ਖੁੰਭਿਆ ਕੰਡਾ ਨਿਕਲ ਗਿਆ ਹੈ। waryam singh sandhu। ਤਾਂ waryam singh sandhu ਹੋਰਾਂ ਦੇ ਵੱਲੋਂ ਆਪਣੇ ਸ਼ਬਦਾਂ ਦੇ ਜ਼ਰੀਏ ਪੂਰਾ ਉਸ ਵੇਲੇ ਦੀ ਵਿਆਖਿਆ ਕੀਤੀ ਗਈ ਹੈ, ਜਦੋਂ ਉਹਨਾਂ ਦੀ ਪਤਨੀ ਰਜਵੰਤ ਕੌਰ ਭਾਵੁਕ ਹੋ ਕੇ ਉਸ ਭਾਰੀ ਮਨ ਦੇ ਨਾਲ ਕੁਰਸੀ ਨੂੰ ਛੂਹਣ ਲੱਗਦੀ ਹੈ ਤੇ ਆਪਣੇ ਪਿਤਾ ਨੂੰ ਮਹਿਸੂਸ ਕਰਦੀ ਹੈ, ਕਿਸ ਤਰੀਕੇ ਦੇ ਨਾਲ ਉਸ ਵੇਲੇ ਲਾਹੌਰ ਦੇ ਵਿੱਚ ਉਹਨਾਂ ਦੇ ਪਿਤਾ ਦੀ ਇਸ ਥਾਣੇ ਦੇ ਵਿੱਚ ਸਰਦਾਰੀ ਹੁੰਦੀ ਸੀ। ਬੜੇ ਹੀ ਅਦਬ ਦੇ ਨਾਲ ਉਹਨਾਂ ਦੇ ਨਾਲ ਪੂਰਾ ਥਾਣਾ ਪੇਸ਼ ਆਂਦਾ ਹੈ ਤੇ ਸਰਦਾਰ ਵੀਰਾਂ ਦਾ ਭਰਵਾਂ ਸਵਾਗਤ ਕਰਦਾ ਹੈ ਤੇ ਸਲੂਟ ਵੀ ਮਾਰਦੇ ਨੇ। ਤੇ ਸਾਰਾ ਹੀ ਥਾਣਾ ਉਸ ਵੇਲੇ ਹੰਝੂਆਂ ਦੇ ਨਾਲ ਭਰਿਆ ਹੋਇਆ ਸੀ। ਧੀ ਦਾ ਆਪਣੇ ਪਿਤਾ ਦੇ ਉਹਨਾਂ ਦਿਨਾਂ ਨੂੰ ਯਾਦ ਕਰਨਾ ਤੇ ਆਪਣੇ ਪਿਤਾ ਦੀ ਸਰਦਾਰੀ ਨੂੰ ਯਾਦ ਕਰਨਾ, ਕਿਸ ਤਰੀਕੇ ਦੇ ਨਾਲ ਧਾਕੜ ਉਹਨਾਂ ਦੇ ਪਿਤਾ ਹੁੰਦੇ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਪਿਤਾ ਨੇ ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਮੁਸਲਮਾਨ ਭਰਾ ਹੋਣ, ਉਹਨਾਂ ਵੇਲਿਆਂ ਦੇ ਵਿੱਚ ਮਦਦ ਕੀਤੀ ਸੀ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਆਪਣੀ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ ABC Punjab ਦੇ ਨਾਲ।